मेरे ग्रामवासी, मेरी माताएं, मेरी बहनें, मेरे बुजुर्गों का बहुत बहुत आभार व्यक्त करता हूँ। उसके बाद मैं महाराज जी के चरणों में प्रणाम करता हूँ, जिन्होंने अपने वचनों से लोगों को ज्ञान दिया। और मैं आज सभी को, यहाँ मेरी माताएं, मेरी बहनें बैठे हैं, आज शिवरात्रि की बहुत बहुत हार्दिक शुभकामनाएं देता हूँ। और मैं उम्मीद करता हूँ कि हर वर्ष इस मंदिर के अंदर ऐसी भागवत कथा होती रहे और हर वर्ष यहाँ मेले लगते रहें। और भोले जी की कृपा इस नगरी के ऊपर, इस आस पड़ोस के गांव गवान के ऊपर बनी रहे और उनकी दया दृष्टि से ये इलाका फलता फूलता रहे और इलाके के अंदर अमन शांति और सुख शांति बनी रहे। मैं दोबारा फिर आप सबको, मेरी माताओं को, मेरी बहनों को, मेरे नौजवान साथी को, बुजुर्गों को शिवरात्रि की बहुत बहुत हार्दिक बधाई देता हूँ। और हमारे ग्राम टिब्बी की कमेटी को, जिन्होंने कथा का आयोजन किया, वो सब साथी बधाई के पात्र हैं और बहुत बहुत हार्दिक शुभकामनाएं। धन्यवाद।
ਸਾਰੇ ਆ, ਸਾਰੇ ਆ ਜਾਓ। ਇੱਕ ਮਿੰਟ ਵੇਟ ਕਰੋ ਜੀ। ਓਕੇ, ਵੇਟ ਕਰਨਾ ਸਰ। ਵੇਟ ਕਰੋ ਸਾਰਾ। ਸਨਮਾਨ ਕੀਤਾ ਜਾ ਰਿਹਾ ਹੈ। Thank you so much you dance ਵਾਲੀ ਪ੍ਰੋਗਰਾਮ ਵਿੱਚ। ਹੁਣ ਸਾਰੇ ਆ ਜਾਓ ਜੀ, ਸਾਰੀ ਵੇਟ ਕਰੋ ਸਰ, ਵੇਟ ਕਰੋ, ਵੇਟ ਕਰੋ, ਵੇਟ ਕਰੋ, ਵੇਟ ਕਰੋ। ਓਕੇ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ।
ਇਹਨਾਂ ਦਾ YouTube channel.
Wait ਕਰਨਾ, ਇੱਕ ਮਿੰਟ ਕਰ ਦੇਣਾ ਵੇਟ। ਯੈਸ ਬੋਲਦੇ ਰਹੋ ਯਾਰ। ਸਾਹਮਣੇ ਹੀ, ਸਾਹਮਣੇ ਵੀਰੇ, ਸਾਹਮਣੇ। ਓਕੇ, ਵੇਟ ਜੀ, ਵੇਟ ਸਾਰਾ, ਇੱਕ ਮਿੰਟ।
ਮੈਂ ਸਿੱਖ ਸੁਸਾਇਟੀ ਨਾਲ ਜੁੜੇ ਨੂੰ ਤਾਂ ਮੈਨੂੰ ਕਾਫੀ ਸਾਲ ਹੋ ਗਏ ਆ, ਪਰ ਇਹ ਮੇਰਾ ਪਹਿਲਾ ਐਕਸਪੀਰੀਅੰਸ ਹੈ ਅੱਜ ਦੇਖ ਕੇ ਮੈਂ ਤਾਂ ਬਹੁਤ ਖੁਸ਼ ਹੋਇਆ ਕਿ ਲੋਕੀ ਆ ਰਹੇ ਆ, ਧੜਾ ਧੜ ਆਪਣਾ ਇਲਾਜ ਕਰਾ ਰਹੇ ਆ ਫ੍ਰੀ ਆਫ ਚਾਰਜ। ਬਾਕੀ ਪੀਜੀਆਈ ਦੇ ਸਪੈਸ਼ਲਿਸਟ ਡਾਕਟਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ। ਬਾਕੀ ਸਾਰੇ ਸਾਡੇ ਕਲੀਗ ਜੋ ਇੰਗਲੈਂਡ ਤੋਂ ਆਏ ਨੇ, ਬਾਕੀ ਤੁਹਾਡਾ ਟੀਵੀ ਵਾਲਿਆਂ ਦਾ ਸਪੈਸ਼ਲੀ ਇਸ ਮੌਕੇ ਤੇ ਆ ਕੇ ਇਸ ਚੀਜ਼ ਨੂੰ ਗਾਹਾਂ ਲੋਕਾਂ ਦੇ ਵਿੱਚ ਜਾਣਾ। ਬਾਕੀ ਦੂਸਰਾ ਸਾਡਾ ਨੈਕਸਟ ਕੈਂਪ ਜਿਹੜਾ ਹੈਗਾ ਆ ਚੌਦਾਂ ਤਰੀਕ ਨੂੰ ਪਿੰਡ ਕੁਲਥਮ, ਫ੍ਰੀ ਆਫ ਚਾਰਜ ਅੱਖਾਂ ਦਾ ਸਾਰਾ ਲਗਾ ਰਹੇ ਆ। ਉਸ ਤੋਂ ਬਾਅਦ ਫਿਰ ਪੰਦਰਾਂ ਤਰੀਕ ਨੂੰ ਅ, ਲੱਗ ਰਿਹਾ। ਬਾਕੀ ਦੀਆਂ ਡਿਟੇਲ ਜਿਹੜੀਆਂ ਹੈਗੀਆਂ ਉਹ ਮੇਰੇ ਕੋਲ ਹੈ ਨਹੀਂ, ਉਹ ਭਾਜੀ ਉਹਨਾਂ ਨੂੰ ਪੁੱਛੋ, ਤੁਹਾਨੂੰ ਦੱਸ ਸਕਦੇ ਆ। ਤੇ ਸਾਡੇ ਸਾਰਿਆਂ ਵੱਲੋਂ thank you very much.
Malwa ਕਿਵੇਂ ਚੁਣਿਆ? ਉਹ ਵੀ ਮਾਲਵੇ ਦਾ ਉਹ ਇਲਾਕਾ ਜਿਹੜਾ ਜਮਾਂ ਹਰਿਆਣੇ ਦੇ ਨਾਲ ਲੱਗ ਜਾਂਦਾ, ਇਸ ਤੋਂ ਬਾਅਦ ਪੰਜਾਬ ਦੀ ਹੱਦ ਖਤਮ ਹੋ ਜਾਂਦੀ।
ਹਾਂਜੀ, ਤੁਹਾਡੀ ਗੱਲ ਬਿਲਕੁਲ ਠੀਕ ਆ। ਅੱਜ ਕੈਂਪ ਲਾਉਂਦੇ ਆ ਸਾਨੂੰ, ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਆ ਕਿ ਸਾਡੇ ਕੈਂਪ ਦੇਖੋ ਤੇ ਆਪਣੇ ਆਪਣੇ ਪਿੰਡ ਵੀ ਲਾ ਸਕਦੇ ਆ, ਉਹ ਵੀ ਬਹੁਤ ਵੱਡੀ ਗੱਲ ਆ। ਸਾਡੀ ਜਿਹੜੀ ਸੁਸਾਇਟੀ ਦੇ ਸਾਰੇ ਪੱਚੀ ਮੈਂਬਰ ਆ, ਲਗਭਗ ਸਾਰੇ ਦੁਆਬੇ ਦੇ, ਜਲੰਧਰ ਦੇ ਆਲੇ ਦੁਆਲੇ ਦੇ ਹੀ ਆ, ਪਰ ਅਸੀਂ ਕੈਂਪ ਉੱਥੇ ਨਹੀਂ ਲਾਇਆ ਕਦੇ। ਕੋਈ ਸਾਡਾ ਮੈਂਬਰ ਪ੍ਰਾਈਵੇਟ ਕੈਂਪ ਲਵਾਉਣਾ ਚਾਹੁੰਦਾ ਹੋਵੇ, ਅਸੀਂ ਲਵਾ ਦਿੰਦੇ ਆ, ਮਦਦ ਕਰਦੇ, ਪੈਸੇ ਉਹ ਪੇ ਕਰਦੇ, ਪਰ ਸਾਡਾ ਮਿਸ਼ਨ ਆ ਜੀ ਉਹਨਾਂ ਇਲਾਕਿਆਂ ਦੇ ਵਿੱਚ ਕੈਂਪ ਲਾਉਣੇ ਆ ਜਿੱਥੇ ਜ਼ਰੂਰਤ ਬਹੁਤ ਆ, ਜਿੱਥੇ ਕੋਈ ਹੋਰ ਨਹੀਂ ਜਾਂਦਾ। ਜਿਵੇਂ ਅਸੀਂ ਇੱਥੇ ਦੋ ਹਜ਼ਾਰ ਨੌ ਤੋਂ ਆਉਂਦੇ ਹਾਂ, ਫਿਰ ਇੱਥੋਂ ਹਰਿਆਣੇ ਵੱਲ ਵੀ ਜਾਂਦੇ ਹਾਂ, ਉੱਧਰ ਅਨੰਦਪੁਰ ਸਾਹਿਬ, ਉੱਧਰ ਡੇਰਾ ਬਾਬਾ ਨਾਨਕ, ਰਮਦਾਸ, ਝਬਾਲ, ਉੱਧਰੋਂ ਫਿਰੋਜ਼ਪੁਰ ਵੱਲ। ਅਸੀਂ ਸਾਰੇ ਕੈਂਪ ਟਾਰਗੇਟ ਕੀਤੇ ਆ ਜਿੱਥੇ ਲੋਕਾਂ ਨੂੰ ਬਹੁਤ ਜ਼ਰੂਰਤਮੰਦ ਲੋਕ ਆ। ਦੁਆਬੇ ਦੁਆਬੇ 'ਚ ਕੈਂਪ ਉੱਦਾਂ ਹੀ ਬਹੁਤ ਲੱਗਦੇ, ਉੱਥੇ ਸਾਨੂੰ ਲਾਉਣ ਦੀ ਜ਼ਰੂਰਤ ਨਹੀਂ ਸਮਝੀ।
ਜੀ, ਤੇ ਜਿਹੜੇ ਇੱਥੇ
ਐਕਚੁਅਲੀ ਅਸੀਂ ਬੜੇ ਫਾਰਚੂਨੇਟ ਆ, ਸਾਡੇ ਉੱਥੇ ਫ੍ਰੀ ਮੈਡੀਕਲ ਸਿਸਟਮ ਆ ਤੇ ਪਰ ਜਦੋਂ ਅਸੀਂ ਇੰਡੀਆ ਦੇ ਵਿੱਚ ਆਉਂਦੇ ਆ, ਸਾਨੂੰ ਮਹਿਸੂਸ ਹੁੰਦਾ ਵੀ ਇੱਥੇ ਮੈਡੀਕਲ ਸਿਸਟਮ ਦੀ ਬਹੁਤ ਬੁਰੀ ਹਾਲਤ ਆ, ਪ੍ਰਾਈਵੇਟ ਆ, ਲੋਕ ਅਫੋਰਡ ਨਹੀਂ ਕਰ ਸਕਦੇ, ਉਹਨਾਂ ਲਈ ਉਹਨਾਂ ਨੂੰ ਬਹੁਤ ਪੈਸੇ ਦੇਣੇ ਪੈਂਦੇ ਆ, ਗਰੀਬੀ ਬੜੀ ਆ। ਤੇ ਮੇਰੇ ਦਿਲ ਦੇ ਵਿੱਚ ਪਹਿਲੇ ਤਮੰਨਾ ਹੁੰਦੀ ਸੀ ਕੋਈ ਨਾ ਕੋਈ ਐਸੀ ਸੁਸਾਇਟੀ ਹੋਣੀ ਚਾਹੀਦੀ ਆ ਜਿਹੜੀ ਸਾਰੇ ਰਲ ਕੇ ਅਸੀਂ ਲੋਕਾਂ ਦੀ ਸੇਵਾ ਕਰੀਏ। ਅਸੀਂ ਸਾਰਿਆਂ ਨੇ ਇੱਦਾਂ ਰੱਖਿਆ ਆ ਵੀ ਜਿਹੜਾ ਏਰੀਆ ਆ, ਬਾਰਡਰ ਏਰੀਆ ਆ, ਚਾਹੇ ਪੰਜਾਬ ਹਰਿਆਣਾ ਦਾ ਬਾਰਡਰ ਆ, ਚਾਹੇ ਉਹ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਆ, ਬਾਰਡਰ ਏਰੀਆ ਦੇ ਵਿੱਚ ਕੈਂਪ ਲਾਏ ਜਾਣ ਕਿਉਂਕਿ ਉੱਥੇ ਜ਼ਰੂਰਤ ਜ਼ਿਆਦਾ ਆ। ਅਸੀਂ ਇਹ ਮੂਨਕ ਚੁਣਿਆ ਸੀ, ਭੁੱਲਾ ਚੁਣਿਆ ਸੀਗਾ ਤਾਂ ਕਿ ਸਾਨੂੰ ਥੋੜ੍ਹਾ ਲੱਗਾ ਸੀਗਾ ਵੀ ਇਹ ਏਰੀਆ ਦੇ ਵਿੱਚ ਜ਼ਿਆਦਾ ਜ਼ਰੂਰਤ ਹੈਗੀ ਆ। ਪਰ ਜਦੋਂ ਆ ਕੇ ਇੱਥੇ ਦੇਖੀਦਾ ਆ ਜੋ ਲੋਕਾਂ ਦੇ ਫਾਈਨੈਂਸ਼ੀਅਲ ਸਿਚੁਏਸ਼ਨ ਆ ਤੇ ਉਹ ਨਹੀਂ ਅਫੋਰਡ ਕਰ ਸਕਦੇ, ਤਾਂ ਸਾਨੂੰ ਹੁੰਦਾ ਦਿਲ ਦੇ ਵਿੱਚ ਵੀ ਅਸੀਂ ਕਿੰਨੇ ਫਾਰਚੂਨੇਟ ਹੈਗੇ ਆ, ਅਸੀਂ ਜਿਹੜੀ ਆ ਸਾਡਾ ਫਰਜ਼ ਬਣਦਾ ਇਨਸਾਨੀਅਤ ਨਾਤੇ ਤੇ ਵੀ ਲੋਕਾਂ ਦੀ ਸੇਵਾ ਕੀਤੀ ਜਾਵੇ।
ਇਹ ਸਾਡੀ ਜਿਹੜੀ ਲੋਕਲ ਟੀਮ ਆ, ਬਹੁਤ ਚੰਗੀ ਮਿਲੀ ਆ। ਅਸੀਂ ਹੋਰ ਵੀ ਕਈ ਥਾਈਂ ਕੈਂਪ ਲਾਏ ਆ, ਬੁਢਲਾਡੇ ਲਾਇਆ ਸੀ, ਫਤਿਹਾਬਾਦ ਲਾਇਆ ਸੀ, ਹੋਰ ਕਈ ਥਾਈਂ ਲਾਏ ਆ, ਪਰ ਉਹ ਮਜ਼ਾ ਨਹੀਂ ਆਇਆ। ਪਰ ਇਹ ਲੋਕਲ ਟੀਮ ਜਿਹੜੀ ਸਾਡੀ ਬਹੁਤ ਵਧੀਆ, ਬਹੁਤ ਹੈਲਪ ਕਰਦੇ ਆ, ਬਹੁਤ ਸੇਵਾ ਕਰਦੇ ਆ। ਅਸੀਂ ਬੜੇ ਖੁਸ਼ ਆ। ਜਿੰਨਾ ਚਿਰ ਜ਼ਿੰਦਗੀ ਆ, ਇੱਥੇ ਲਾਉਂਦੇ ਰਵਾਂਗੇ। Thank you.
ਤੁਸੀਂ ਪਹਿਲਾਂ ਸਵਾਲ ਪੁੱਛਿਆ ਸੀ ਸਰਦਾਰ ਬੂਟਾ ਸਿੰਘ ਜੀ ਉਹਨਾਂ ਨੂੰ ਕਿ ਤੁਹਾਨੂੰ ਖਿਆਲ ਕਿੱਥੋਂ ਆਇਆ। ਦੇਖੋ, ਜਿਹੜੇ ਐਨ ਆਰ ਆਈ ਵੀ ਆ, ਉਹ ਵੀ ਤੇ ਦੋ ਕੈਟਾਗਰੀ ਆ।
ਹੂੰ
ਇੱਕ ਕੈਟਾਗਰੀ ਸਾਡੇ ਵਰਗੇ ਆ ਜਿਹੜੇ ਇੱਥੋਂ ਜੰਮ ਪਲ ਕੇ ਗਏ, ਤੇ ਇੱਕ ਦੂਜੀ ਨੈਕਸਟ ਜਨਰੇਸ਼ਨ ਆ ਜਿਹੜੇ ਉੱਥੋਂ ਦੇ ਅਟੈਚ ਆ।
ਹੂੰ
ਸਾਨੂੰ ਇੱਥੋਂ ਦੀ ਗਰਾਊਂਡ ਰਿਐਲਿਟੀ ਦਾ ਪਤਾ, ਕਿਉਂਕਿ ਅਸੀਂ ਇੱਥੋਂ ਗਏ ਆ, ਸਾਨੂੰ ਪਤਾ ਮਜਬੂਰੀਆਂ ਵੀ ਕੀ ਹੋ ਸਕਦੀਆਂ। ਇਸ ਕਰਕੇ ਇਹ ਖਿਆਲ ਦਿਮਾਗ 'ਚ ਆਇਆ ਕਿ ਸਾਨੂੰ ਕੁਝ ਜ਼ਰੂਰ ਕਰਨਾ ਚਾਹੀਦਾ।
ਹੂੰ ਮੇਰਾ ਸਵਾਲ ਇਹ ਸੀ ਕਿ ਇਹ ਸਵਾਲ ਹੁਣ ਅਕਸਰ ਹੁੰਦਾ ਕਿ ਐਨ ਆਰ ਆਈ ਨੂੰ ਹਜੇ ਵੀ ਜਿਹੜਾ ਇੱਧਰ ਦਾ ਮੋਹ ਕਿਉਂ ਆ?
ਹਾਂਜੀ, ਦੂਜਾ ਸਵਾਲ ਕੀ ਤੁਹਾਡਾ? ਹਾਂ ਹਾਂ ਨਹੀਂ ਨਹੀਂ ਨਹੀਂ, ਇਹ ਇਹ ਦੇਖੋ, ਤੁਸੀਂ ਕਹਾਵਤਾਂ ਲੋਕੀ ਮਜ਼ਾਕ ਕਰਦੇ ਹੁੰਦੇ ਨਾ ਵੀ ਤੁਸੀਂ ਬੰਦਿਆਂ ਨੂੰ ਪੰਜਾਬ ਚੋਂ ਕੱਢ ਸਕਦੇ ਹੋ, ਪਰ ਪੰਜਾਬ ਬੰਦਿਆਂ ਚੋਂ ਨਹੀਂ ਕੱਢ ਸਕਦੇ। ਇਹ ਧਰਤੀ ਸਾਡੀ ਆਪਣੀ, ਸਾਡੇ ਗੁਰੂਆਂ ਦੀ ਧਰਤੀ ਆ। ਅਸੀਂ ਇੱਥੇ ਜੰਮੇ ਪਲੇ ਆ, ਸਾਡੇ ਵਿੱਚ ਇਸ ਧਰਤੀ ਦਾ ਪਾਣੀ ਆ ਤੇ ਅਸੀਂ ਇਹਨੂੰ ਕਦੇ ਭੁੱਲ ਨਹੀਂ ਸਕਦੇ।
ਅੱਗੇ ਵਾਲੀ ਜਨਰੇਸ਼ਨ ਪੰਜਾਬ ਪਰਤਣ
ਉਹ ਸਾਡੇ ਤੇ ਡਿਪੈਂਡ ਕਰਦਾ ਜੀ, ਜਨਰੇਸ਼ਨ ਤੇ ਡਿਪੈਂਡ ਨਹੀਂ ਕਰਦਾ। ਜੇ ਮਾਪੇ ਬੱਚਿਆਂ ਨੂੰ, ਜਿੱਦਾਂ ਸਾਡੇ ਜਸਵਿੰਦਰ ਸਿੰਘ ਹੁਣੀ ਆਪਣੇ ਬੱਚੇ ਨੂੰ ਲੈ ਕੇ ਆਏ ਆ, ਅੱਜ ਉਹਨੇ ਜਿਹੜਾ ਐਕਸਪੀਰੀਅੰਸ ਹੈ ਸਾਰੀ ਲਾਈਫ ਯਾਦ ਰੱਖੂਗੀ ਔਰ ਆਪਣੇ ਫਰੈਂਡਸ ਨੂੰ ਵੀ ਦੱਸੂਗੀ ਵੀ ਜਾਓ ਉੱਥੇ ਜਾ ਕੇ ਦੇਖੋ ਕੀ ਹੁੰਦਾ, ਕਿੰਨਾ ਸੋਹਣਾ ਹੁੰਦਾ।
ਹੂੰ ਹੂੰ
ਇਹ ਪੇਰੈਂਟਸ ਦੇ ਉੱਤੇ ਜ਼ਿਆਦਾ ਡਿਪੈਂਡ ਕਰਦਾ ਬੱਚਿਆਂ ਨਾਲੋਂ ਕਿ ਬੱਚਿਆਂ ਨੂੰ ਲਿਆਉਣ, ਆਪਣੀ ਧਰਤੀ ਤੇ ਆ ਕੇ ਦਿਖਾਲਣ ਉਹਨਾਂ ਨੂੰ ਇੱਥੇ ਕੀ ਹੁੰਦਾ, ਕੀ ਚੰਗਾ ਹੁੰਦਾ। ਸਾਡੇ ਕੀ ਮਾੜੀ ਨਹੀਂ, ਇੱਥੇ ਬਹੁਤ ਚੰਗੀਆਂ ਵੀ ਚੀਜ਼ਾਂ ਹੈਗੀਆਂ।
ਹੂੰ
ਆਪਾਂ ਲਿਆਵਾਂਗੇ ਉਹਨਾਂ ਨੂੰ ਤਾਂ ਜ਼ਰੂਰ ਇਸ ਜ਼ਮੀਨ ਨਾਲ ਜੁੜੇ ਰਹਿਣਗੇ।
ਇਸ ਤਰ੍ਹਾਂ ਦਾ ਦੇਖਿਆ ਕਿ ਲੋਕ ਅੱਜ ਵੀ ਜਿਹੜੀਆਂ ਸਿਹਤ ਸਹੂਲਤਾਂ ਲੋਕਾਂ ਕੋਲ ਨਹੀਂ ਹੈਗੀਆਂ, ਲੋਕ ਅੱਜ ਵੀ ਜਿਹੜੀਆਂ ਮੈਡੀਕਲ ਸਹੂਲਤਾਂ ਲੈਣ ਲਈ ਅਜਿਹੇ ਕੈਂਪਾਂ 'ਚ ਆ ਰਹੇ ਨੇ ਇੱਥੋਂ ਦੇ ਤੇ ਉੱਥੋਂ।
ਹਾਂਜੀ, ਸਿਸਟਮ ਦਾ ਬਹੁਤ ਫਰਕ ਆ, ਪਰ ਜਿਹੜੀ ਮੇਨ ਗੱਲ ਆਪਾਂ ਹਮੇਸ਼ਾ ਇਹੀ ਕਰ ਕਹਿੰਦੇ ਹੁੰਦੇ ਆ, ਇੱਥੇ ਆਪਣਾ ਪੰਜਾਬ ਇੰਡੀਆ ਦੀ ਗੱਲ ਕਰੀਏ, ਹਰੇਕ ਚੀਜ਼, ਹਰੇਕ ਸਿਸਟਮ ਹੈ, ਹਰੇਕ ਮੈਡੀਸਨ ਇੱਥੇ ਹੈਗੀ ਆ, ਪਰ ਜਿਹੜੀ ਨੌਲੇਜ, ਐਕਸੈਸ ਤੇ ਐਜੂਕੇਸ਼ਨ ਆ, ਇਹ 'ਚ ਪ੍ਰੋਬਲਮ ਆ ਰਹੀ ਆ। ਤੇ ਆਪ ਨੂੰ ਇਹ ਨੌਲੇਜ ਨਹੀਂ ਹੈਗੀ, ਐਜੂਕੇਸ਼ਨ ਨਹੀਂ ਹੈਗੀ, ਇਸ ਚੀਜ਼ਾਂ ਦੀ ਆਪਾਂ ਐਕਸੈਸ ਕਿਸ ਤਰੀਕੇ ਨਾਲ ਕਰਨੀ ਆ। ਤੇ part of the highlight of the camp is to educate the people. Most of the people that are attending today, I've seen a lot of the doctors. When we speak to the doctors, it's about making people aware of their diets, making people aware of what foods they should eat to improve their general health. And with general health, everything else follows. So we've seen patients today with bad skin conditions. We've seen people today with sugar issues, uh, blood sugar issues, et cetera, et cetera. It all results back from education. And hopefully, it's part of the message today is not just treating the patients and doing the eye operations and giving them the free medicines, it's also educating them in how they should live their lives in the future. So I think there should be a, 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 a bigger push on education, and a bigger message from these camps should be around education. Thank you.
ਆਨਾ ਮੂਨਕ ਦੇ ਵਾਸੀਆਂ ਦਾ, ਇੱਥੋਂ ਦੇ ਜੋ ਸੇਵਾਦਾਰ ਆ, ਡਾਕਟਰ ਮੱਕੜ ਸਾਹਿਬ ਤੇ ਬਾਬਾ ਰਣ ਸਿੰਘ ਸੁਸਾਇਟੀ, ਇਹਨਾਂ ਨੇ ਪਹਿਲੇ ਦਿਨ ਤੋਂ ਹੀ ਸਾਡਾ ਬੇਅੰਤ ਸਾਥ ਦਿੱਤਾ ਤੇ ਹੁਣ ਵੀ ਇਹਨਾਂ ਦੇ ਜਿੰਨੇ ਵੀ ਸੇਵਾਦਾਰ ਆ, ਬੇਅੰਤ ਲਗਨ ਦੇ ਨਾਲ ਦੋ ਹਜ਼ਾਰ ਨੌਂ ਤੋਂ ਸਾਡੇ ਨਾਲ ਜੁੜੇ ਆ। ਅੱਜ ਤੱਕ ਕੋਈ ਵੀ ਕੰਪਲੇਨ ਨਾ ਸਾਡੇ ਤੋਂ ਇਹਨਾਂ ਵੱਲੋਂ, ਨਾ ਇਹਨਾਂ ਤੋਂ ਸਾਡੇ ਵੱਲੋਂ ਆਏ। ਬੜੇ ਪਿਆਰ ਨਾਲ ਲੋਕ ਸੇਵਾ ਕਰਦੇ ਆ। ਅਸੀਂ ਤਾਂ ਮਹਾਰਾਜ ਅੱਗੇ ਬੇਨਤੀ ਵੀ ਕਰਦੇ ਹਾਂ ਕਿ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਮਹਾਰਾਜ ਰੱਖੇ, ਤਾਂ ਕਿ ਅਸੀਂ ਰਲ ਮਿਲ ਕੇ ਇਹ ਸੇਵਾ ਕਰਦੇ ਰਹੀਏ। ਧੰਨਵਾਦ।
ਇਹ ਕੈਂਪ ਅ, ਸਰਦਾਰ ਬੂਟਾ ਸਿੰਘ ਜੀ ਨੇ ਸਾਨੂੰ ਪਹਿਲਾਂ ਦੋ ਹਜ਼ਾਰ ਨੌਂ ਦੇ ਵਿੱਚ ਕੰਡਕਟ ਕੀਤਾ ਸੀਗਾ ਤੇ ਉਦੋਂ ਤੋਂ ਇਹ ਕੈਂਪ ਲਗਾਤਾਰ ਹਰ ਮਾਰਚ ਦੇ ਮਹੀਨੇ ਵਿੱਚ ਲੱਗ ਰਿਹਾ ਹੈ। ਉਹ ਸਾਡੀ ਸਾਡੀ ਸੰਸਥਾ ਹੈਗੀ ਹੈ ਮਹਾਰਾਜ ਰਣ ਸਿੰਘ ਸੁਸਾਇਟੀ ਮੂਨਕ। ਇਹ ਸਾਡੇ ਸਾਰੇ ਮੈਂਬਰ ਸਾਹਿਬਾਨ ਹੈਗੇ ਨੇ ਇਹ ਤੇ ਅ, ਅਸੀਂ ਮਤਲਬ ਸਾਰੇ ਮਿਲ ਜੁਲ ਕੇ ਇਹ ਕੈਂਪ ਲਗਾਉਂਦੇ ਹੈਗੇ ਆ ਤੇ ਜਿਹੜੀ ਪ੍ਰੋਪਰ ਸਾਡੀ ਸੇਵਾ ਹੈਗੀ ਹੈ, ਇਹ ਸਾਰੇ ਸਾਨੂੰ ਸਿੱਖ ਵੈਲਫੇਅਰ ਸੋਸਾਇਟੀ ਲੰਡਨ ਵੱਲੋਂ ਕੀਤੀ ਜਾਂਦੀ ਆ ਤੇ ਹਰ ਸਾਲ ਦੀ ਇਹ ਉੱਥੋਂ ਚੱਲ ਕੇ ਇੱਥੇ ਆਉਂਦੇ ਨੇ ਤੇ ਉਚੇਚੇ ਤੌਰ ਤੇ ਸਾਰੇ ਮੈਂਬਰ ਸਾਹਿਬਾਨ ਨੇ ਪਹੁੰਚਦੇ ਨੇ ਔਰ ਅਸੀਂ ਵੀ ਕੈਂਪ ਲਗਾਉਂਦੇ ਹੈਗੇ ਆ। ਹਰ ਕੈਂਪ ਦੇ ਵਿੱਚ ਅਸੀਂ ਸਾਡੇ ਕੋਲ ਘੱਟ ਤੋਂ ਘੱਟ ਬਾਈ ਸੌ ਤੇਈ ਸੌ ਸਾਡੇ ਕੋਲ ਪੇਸ਼ੈਂਟਸ ਆ ਜਾਂਦੇ ਆ, ਜਿਨ੍ਹਾਂ ਵਿੱਚੋਂ ਸਾਡੇ ਕੋਲ ਆਏ ਸਾਲ ਪੰਜ ਸੌ ਤੋਂ ਲੈ ਕੇ ਅ, ਪਿਛਲੇ ਸਾਲ ਪੰਜ ਸੌ ਦਸ ਹੋਏ ਸੀਗੇ, ਉਸ ਤੋਂ ਪਿਛਲੇ ਸਾਲ ਚਾਰ ਸੌ ਦਸ ਹੋਏ ਸੀਗੇ। ਐਤਕੀ ਵੀ ਸਾਡੇ ਤਿੰਨ ਸੌ ਪਲੱਸ ਮਤਲਬ ਆਪਰੇਸ਼ਨ ਨਿਕਲ ਚੁੱਕੇ ਨੇ। ਤੇ ਇਹ ਮਤਲਬ ਬੜਾ ਵੱਡਾ ਅ, ਬੜਾ ਵੱਡਾ ਪੁੰਨ ਦਾ ਕੰਮ ਹੈਗਾ ਵੀ ਅੱਖਾਂ ਦੇ ਜਿਹੜੇ ਆਪਰੇਸ਼ਨ ਹੈਗੇ ਨੇ, ਜਿਹੜੇ ਸਾਡੇ ਲੋਕੀ ਹੈਗੇ ਨੇ, ਉਹ ਲਿਟਰਲੀ ਵੇਟ ਕਰਦੇ ਨੇ ਵੀ ਸਾਡੇ ਕੋਲ ਇਹ ਸਿੱਖ ਵੈਲਫੇਅਰ ਵਾਲੇ ਲੰਡਨ ਵਾਲੇ ਆਉਣਗੇ, ਉਹ ਇੱਥੇ ਆ ਕੇ ਕੈਂਪ ਲਗਾਉਣਗੇ। So this is beauty of our camp. ਔਰ ਇਹਦੇ ਵਿੱਚ ਕੈਂਪ ਦੇ ਵਿੱਚ ਅਸੀਂ ਪਿਛਲੇ ਸਾਲਾਂ ਤੋਂ ਹੋਰ ਵੀ ਸਪੈਸ਼ਲਿਸਟ ਨੇ ਡਾਕਟਰ, ਜਿਵੇਂ ਕਿ ਸਾਡੇ ਕੋਲੇ ਡਾਕਟਰ ਪਿਛਲੇ ਸਮੇਂ ਵਿੱਚ ਡਾਕਟਰ ਰਾਜ ਬਹਾਦਰ ਆ ਰਹੇ ਹੈ, ਜਿਹੜੇ ਕਿ ਫਾਰਮਰ ਵਾਈਸ ਚਾਂਸਲਰ ਹੈਗੇ ਆ ਫਰੀਦਕੋਟ ਬਾਬਾ ਫਰੀਦ ਯੂਨੀਵਰਸਿਟੀ ਦੇ। ਉਹ ਮਤਲਬ ਹੱਡੀਆਂ ਦੇ ਰੋਗਾਂ ਦੇ ਮਾਹਿਰ ਹੈਗੇ ਆ, ਸਪਾਈਨ ਦੀ ਰੀੜ੍ਹ ਦੀ ਹੱਡੀਆਂ ਦੇ ਰੋਗਾਂ ਦੇ ਮਾਹਿਰ। ਸਾਰੇ ਏਰੀਏ ਦੇ ਵਿੱਚ ਸਿਰਫ ਉਹੀ ਸਪੈਸ਼ਲਿਸਟ ਹੈਗੇ ਆ ਜਿਹੜੇ ਕਿ ਇੱਥੇ ਉਚੇਚੇ ਤੌਰ ਤੇ ਪੁੱਜਦੇ ਹੈਗੇ ਆ। ਫਿਰ ਸਾਡੇ ਕੋਲ ਡਾਕਟਰ ਰਜਤ ਰਜਤ ਸ਼ਰਮਾ ਹੈਗੇ ਆ, ਜਿਹੜੇ ਫੋਰਟਿਸ ਵਿੱਚ ਰਿਦਮ ਹਾਰਟ ਦੇ ਸਪੈਸ਼ਲਿਸਟ ਹੈਗੇ ਆ। ਫਿਰ ਸਾਡੇ ਕੋਲ ਡਾਕਟਰ ਡਾਕਟਰ ਭੂਸ਼ਣ ਕੁਮਾਰ ਹੈਗੇ ਆ, ਜਿਹੜੇ ਕਿ ਪੀਜੀਆਈ ਵਿੱਚ ਪ੍ਰੋਫੈਸਰ ਐਂਡ ਹੈਡ ਰਿਟਾਇਰ ਹੋਏ ਆ। ਉਹ ਸਕਿਨ ਦੇ ਸਪੈਸ਼ਲਿਸਟ ਹੈ, ਚਮੜੀ ਦੇ ਰੋਗਾਂ ਦੇ। ਸਾਡੇ ਏਰੀਏ ਵਿੱਚ ਜਿਹੜੀ ਮੇਜਰ ਪ੍ਰੋਬਲਮ ਹੈਗੀ ਆ, ਉਹ ਹੈਗੀ ਆ ਹੱਡੀਆਂ ਦੇ ਰੋਗ, ਚਮੜੀ ਦੇ ਰੋਗ ਅਤੇ ਅੱਖਾਂ ਦੇ ਰੋਗ। ਬਾਕੀ ਜਿਹੜੀਆਂ ਚੀਜ਼ਾਂ ਹੋਰ ਹੈਗੀਆਂ, ਉਹ ਮਾਈਨਰ 'ਚ ਹੈਗੀਆਂ ਹੈ ਗਈਆਂ ਜ਼ਰੂਰ, ਜਿਵੇਂ ਬੀਪੀ ਦੀ ਪ੍ਰੋਬਲਮ ਹੈਗੀ ਆ ਲੋਕਾਂ ਨੂੰ, ਸ਼ੂਗਰ ਦੀ ਪ੍ਰੋਬਲਮ ਹੈਗੀ ਆ। ਹੁਣ ਸਾਡੇ ਕੋਲੇ ਹੁਣ ਸਾਡੇ ਕੋਲੇ ਦਿਲ ਦੇ ਰੋਗਾਂ ਦੇ ਡਾਕਟਰ ਆਏ ਨੇ ਸਪੈਸ਼ਲਿਸਟ, ਡਾਕਟਰ ਰਜਤ ਸ਼ਰਮਾ, ਜਿਹੜੇ ਕਿ ਰਿਦਮ ਸਪੈਸ਼ਲਿਸਟ ਨੇ। ਉਹ ਸਪੈਸ਼ਲੀ ਫੋਰਟਿਸ ਦੇ ਵਿੱਚੋਂ ਚੱਲ ਕੇ ਇੱਥੇ ਆਏ ਨੇ, ਉਹ ਵੀ ਬੜੇ ਸਪੈਸ਼ਲਿਸਟ ਹੈਗੇ ਨੇ। ਇੱਕ ਸਾਡੇ ਕੋਲ ਪਹੁੰਚੇ ਹੋਏ ਨੇ ਡਾਕਟਰ ਸਰਲਾ ਮਲਹੋਤਰਾ, ਜਿਹੜੇ ਕਿ ਜਨਾਨਾ ਰੋਗਾਂ ਦੇ ਮਾਹਿਰ ਨੇ, ਸੀ ਜੇ professor, again ex professor and head of P G I Chandigarh. ਤੇ ਇਸੇ ਤਰ੍ਹਾਂ ਸਾਡੇ ਕੋਲ ਡਾਕਟਰ ਗਿਰਧਾਰੀ ਲਾਲ ਨੇ, ਜਿਹੜੇ ਕਿ ਐਮਡੀ ਮੈਡੀਸਿਨ ਦੇ ਹੈਗੇ ਨੇ, ਉਹ ਫਾਰਮਰ ਡਾਇਰੈਕਟਰ ਆਫ ਪੰਜਾਬ ਹੈਗੇ ਨੇ, ਜਿਹੜੇ ਕਿ ਪੰਜਾਬ ਦੇ ਡਾਇਰੈਕਟਰ ਰਹਿ ਚੁੱਕੇ ਨੇ, ਤੇ ਉਹ ਵੀ ਸਾਡੇ ਕੋਲ ਉਚੇਚੇ ਤੌਰ ਤੇ ਪੁੱਜੇ ਹੋਏ ਨੇ। ਉਹ ਸਾਡੇ ਕੋਲ ਜਿਹੜੇ ਮੇਨ ਜਿਹੜਾ ਸਾਡਾ ਹੈਗਾ ਕੈਂਪ, ਉਹ ਹੈਗਾ ਅੱਖਾਂ ਦਾ ਕੈਂਪ, ਜਿਹਦੇ ਵਿੱਚ ਸਾਡੇ ਕੋਲ ਡਾਕਟਰ ਮਾਨਵਿੰਦਰ ਸਿੰਘ ਹੈਗੇ ਨੇ। ਉਹ ਸਾਡੇ ਕੋਲ ਜੈਨ ਸਮਾਧੀ ਟੋਹਾਣਾ, ਜਿਹੜੀ ਕਿ ਪਿਛਲੇ ਮਤਲਬ ਅਸੀਂ ਪੰਦਰਾਂ ਸਾਲ ਤੋਂ ਕੈਂਪ ਲਗਾ ਰਹੇ ਹਾਂ, ਦੋ ਹਜ਼ਾਰ ਨੌਂ ਤੋਂ ਕੈਂਪ ਲਗਾ ਰਹੇ ਹਾਂ, ਉਸ ਦੇ ਵਿੱਚ ਇਹ ਸੇਵਾ ਨਿਭਾ ਰਹੇ ਨੇ। ਔਰ ਬਾਕੀ ਸਾਡੇ ਸਾਰੇ ਮੈਂਬਰ ਸਾਡੀ ਸਹਾਇਤਾ ਕਰਕੇ ਮਹਾਰਾਜਾ ਰਣ ਸਿੰਘ ਵੈਲਫੇਅਰ ਸੋਸਾਇਟੀ, ਸਿੱਖ ਵੈਲਫੇਅਰ ਸੋਸਾਇਟੀ ਲੰਡਨ ਨਾਲ ਮਿਲ ਕੇ ਅਸੀਂ ਕੈਂਪ ਲਗਾਉਂਦੇ ਹਾਂ ਔਰ ਪੰਦਰਾਂ ਸਾਲ ਤੋਂ ਅਸੀਂ ਕੈਂਪ ਲਗਾ ਰਹੇ ਹਾਂ। ਔਰ ਅਸੀਂ ਇਹਨਾਂ ਦੇ ਬੜੇ ਬੜੇ ਧੰਨਵਾਦੀ ਹਾਂ ਸਿੱਖ ਵੈਲਫੇਅਰ ਸੋਸਾਇਟੀ ਲੰਡਨ ਦੇ, ਕਿ ਸਾਡੇ ਕੋਲ ਆਉਂਦੇ ਨੇ ਔਰ ਸਾਨੂੰ ਕੈਂਪ ਦੇ ਵਿੱਚ ਕੈਂਪ ਲਗਾਉਂਦੇ ਆ।